ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਮੈਂਬਰ ਪਾਰਲੀਮੈਂਟ ਮਹਾਰਾਣੀ ਪ੍ਰਨੀਤ ਕੌਰ ਤੇ ਚਾਰ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ Bibi Jagir Kaur ਇੱਕ ਵਾਰ ਫੇਰ ਦਾਅਵੇਦਾਰੀਆਂ ਦੇ ਵਿੱਚ ਨਜ਼ਰ ਆਉਣਗੇ, ਸਰਗਰਮ ਭੂਮਿਕਾ 'ਚ ਨਜ਼ਰ ਆਉਣਗੇ। ਮਹਾਰਾਣੀ ਪ੍ਰਨੀਤ ਕੌਰ ਨੇ ਫੈਸਲਾ ਤਾਂ ਬਹੁਤ ਪਹਿਲਾਂ ਹੀ ਕਰ ਲਿਆ ਸੀ ਕਿ ਉਹਨਾਂ ਨੇ ਭਾਜਪਾ ਦੇ ਵਿੱਚ ਚਲੇ ਜਾਣਾ। ਕੱਲ੍ਹ ਤਾਂ ਇੱਕ ਰਸਮੀ ਐਲਾਨ ਹੀ ਹੋਣਾ ਹੈ, ਕਿਉਂਕਿ ਜਦੋਂ ਤੋਂ ਕੈਪਟਨ ਅਮਰਿੰਦਰ ਸਿੰਘ ਨੇ ਪੰਜਾਬ ਲੋਕ ਕਾਂਗਰਸ ਨੂੰ ਛੱਡ ਕੇ ਭਾਜਪਾ 'ਚ ਜਾਣ ਦਾ ਫੈਸਲਾ ਕੀਤਾ ਸੀ, ਤਾਂ ਇਹ ਬਹੁਤ ਸਾਰੀਆਂ ਚਰਚਾਵਾਂ ਸਨ ਕਿ ਹੌਲੀ-ਹੌਲੀ ਕੈਪਟਨ ਪਰਿਵਾਰ ਭਾਜਪਾ ਦੇ ਵਿੱਚ ਹੀ ਨਜ਼ਰ ਆਏਗਾ। ਤਾਂ ਬਹੁਤ ਸਾਰੇ ਨੋਟਿਸ ਮਹਾਰਾਣੀ ਪ੍ਰਨੀਤ ਕੌਰ ਨੂੰ ਭੇਜੇ ਜਾਂਦੇ ਆ, ਤਾਂ ਉਹਨਾਂ ਦਾ ਜਵਾਬ ਉਹ ਆਪਣੇ ਹੀ ਤਰੀਕੇ ਨਾਲ ਦਿੰਦੇ ਵੀ ਨਜ਼ਰ ਆਉਂਦੇ ਆ, ਪਰੰਤੂ ਉਹ ਆਪਣਾ ਮੈਂਬਰ ਪਾਰਲੀਮੈਂਟ ਵਾਲਾ ਕੋਰਮ ਨਹੀਂ ਸੀ ਛੱਡਣਾ ਚਾਹੁੰਦੇ, ਜਿਸ ਨਾਲ ਵੱਡਾ ਨੁਕਸਾਨ ਜਨਤਾ ਦਾ ਹੋਣਾ ਸੀ, ਕਿਉਂਕਿ ਲੋਕਾਂ ਦੀ ਵੋਟ ਦੇ ਨਾਲ ਹੀ ਮਹਾਰਾਣੀ ਪ੍ਰਨੀਤ ਕੌਰ ਦੇਸ਼ ਦੀ ਸੰਸਦ ਦੇ ਵਿੱਚ ਗਏ ਸਨ। ਹੁਣ ਜਦੋਂ ਕੋਰਮ ਪੂਰਾ ਹੋਣ ਵਾਲਾ ਹੈ ਜਾਂ ਚੋਣ ਜਾਬਤਾ ਲੱਗਣ ਵਾਲਾ ਹੈ, ਤਾਂ ਮਹਾਰਾਣੀ ਪ੍ਰਨੀਤ ਕੌਰ ਨੇ ਫੈਸਲਾ ਕੀਤਾ ਹੈ ਕਿ ਉਹ ਕੱਲ੍ਹ ਚੌਦਾਂ ਤਰੀਕ ਨੂੰ ਭਾਜਪਾ ਦੇ ਵਿੱਚ ਸ਼ਾਮਲ ਹੋ ਜਾਣਗੇ। ਇਸੇ ਤਰ੍ਹਾਂ ਹੀ Bibi Jagir Kaur ਦੀਆਂ ਬਹੁਤ ਸਾਰੀਆਂ ਨਾਰਾਜ਼ਗੀਆਂ ਪਾਰਟੀ ਪ੍ਰਧਾਨ sukhbirsinghbadal ਦੇ ਨਾਲ ਸਨ। ਬਹੁਤ ਸਾਰੇ ਦਾਅਵੇਦਾਰੀਆਂ ਦੇ ਵਿੱਚੋਂ ਉਹਨਾਂ ਨੇ ਕਈ ਵਾਰ ਆਪਣੀ ਨਾਰਾਜ਼ਗੀ ਪਾਰਟੀ ਦੇ ਵਿੱਚ ਰੱਖੀ ਤੇ ਉਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਉਹਨਾਂ ਨੂੰ ਪ੍ਰਧਾਨ ਲਾਇਆ ਜਾਵੇ, ਉਹ ਡਿਜ਼ਰਵ ਕਰਦੇ ਆ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੁੜ ਪ੍ਰਧਾਨਗੀ ਹਾਸਲ ਕਰਨ ਨੂੰ ਲੈ ਕੇ ਉਹਨਾਂ ਨੇ ਜਿਸ ਤਰ੍ਹਾਂ ਦੀ ਜੱਦੋ ਜਹਿਦ ਕੀਤੀ ਸੀ, ਤਾਂ ਉਸ ਜੱਦੋ ਜਹਿਦ ਦੇ ਕਾਰਨ ਪਾਰਟੀ ਨੇ ਉਹਨਾਂ ਨੂੰ ਬਾਹਰ ਦਾ ਰਸਤਾ ਵਿਖਾ ਦਿੱਤਾ। ਤਾਂ ਬਹੁਤ ਸਾਰੀਆਂ ਗੱਲਾਂ Bibi Jagir Kaur ਨੇ ਕਹੀਆਂ ਸੀ ਕਿ ਮਨਮਰਜ਼ੀਆਂ ਦੇ ਦੌਰ ਵਿੱਚ ਪਾਰਟੀ ਵਿੱਚ ਖੜੋਤ ਆ ਚੁੱਕੀ ਹੈ। ਤਾਂ ਉਹਨਾਂ ਨੇ ਕਈ ਵਾਰ ਕਿਹਾ ਕਿ ਉਹ ਅੱਜ ਵੀ ਅਕਾਲੀ ਦਲ ਦੇ ਵਿੱਚ ਹੈ, ਜਦ ਕਿ ਇੱਕ ਮਤਾ ਪਾ ਕੇ ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਨੂੰ ਪਾਰਟੀ ਤੋਂ ਕੱਢ ਦਿੱਤਾ ਸੀ। ਹੁਣ ਜਿਵੇਂ ਹੀ ਸੁਖਦੇਵ ਸਿੰਘ ਢੀਂਡਸਾ ਵਾਪਸ ਪਰਤੇ ਆ, sukhbirsinghbadal ਕਈ ਵਾਰ ਅਪੀਲ ਕਰ ਚੁੱਕੇ ਆ ਨਾਰਾਜ਼ ਆਗੂਆਂ ਤੇ ਵਰਕਰਾਂ ਨੂੰ, ਤਾਂ ਉਸੇ ਸੰਦਰਭ ਦੇ ਵਿੱਚ Bibi Jagir Kaur ਜਿਹੜੇ ਆ ਉਹ ਮੰਨ ਗਏ ਆ। ਤਾਂ ਉਹਨਾਂ ਨੂੰ ਹੁਣ ਮਨਾਉਣ ਲਈ ਪਾਰਟੀ ਪ੍ਰਧਾਨ sukhbirsinghbadal ਉਹਨਾਂ ਦੇ ਘਰ ਜਾ ਰਹੇ ਆ। ਪਰ ਜਿਹੜੀਆਂ ਦਾਅਵੇਦਾਰੀਆਂ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਉਹ ਇਸ ਕਰਕੇ ਕਰਨੀਆਂ ਪੈ ਰਹੀਆਂ ਨੇ ਕਿ ਜਿਹੜੇ ਅਹੁਦੇ Bibi Jagir Kaur ਨੇ ਛੱਡੇ ਆ, ਜੇ Bibi Jagir Kaur Akali Dal ਦੇ ਵਿੱਚ ਆ ਰਹੇ ਹੈ ਤਾਂ ਅਕਾਲੀ ਦਲ ਉਹਨਾਂ ਲਈ ਕਿਹੜਾ ਸਟੇਟਸ ਬਹਾਲ ਰੱਖੇਗਾ, ਕਿਉਂਕਿ ਇਸਤਰੀ ਅਕਾਲੀ ਦਲ ਦਾ ਅਹੁਦਾ Bibi Jagir Kaur ਕੋਲ ਰਿਹਾ ਹੈ, ਕੋਰ ਕਮੇਟੀ ਦੇ ਵਿੱਚੋਂ ਰਹੇ ਹੈ, ਚਾਰ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਹੈ ਤੇ ਕਈ ਵਾਰ ਉਹਨਾਂ ਨੇ ਚੋਣਾਂ ਵੀ ਲੜੀਆਂ ਨੇ, ਜਿੱਤੀਆਂ ਵੀ ਨੇ, ਹਾਰੀਆਂ ਵੀ ਨੇ। ਹੁਣ ਜਦੋਂ sukhbirsinghbadal ਜਾ ਰਹੇ ਹੈ ਤਾਂ ਸਵਾਲ ਇਹ ਵੀ ਖੜੇ ਹੋ ਰਹੇ ਹੈ ਕਿ ਜਿਸ ਤਰ੍ਹਾਂ ਗੱਠਜੋੜ ਦੀਆਂ ਚਰਚਾਵਾਂ ਚੱਲ ਰਹੀਆਂ ਤਾਂ ਪਾਰਟੀ ਨੂੰ ਮਜ਼ਬੂਤ ਕਰਨ ਲਈ ਅਜਿਹੇ ਫੈਸਲੇ ਜਿਹੜੇ ਹੈ ਉਹ ਪਾਰਟੀ ਪ੍ਰਧਾਨ ਕਰਦੇ ਨਜ਼ਰ ਆ ਰਹੇ ਹੈ। ਹੁਣ ਬਹੁਤ ਸਾਰੀਆਂ ਚਰਚਾਵਾਂ ਮਹਾਰਾਣੀ ਪ੍ਰਨੀਤ ਕੌਰ ਤੇ Bibi Jagir Kaur ਦੇ ਉੱਚ ਕੱਦ ਨੂੰ ਲੈ ਕੇ ਹੋ ਰਹੀਆਂ ਕਿ ਜਿਸ ਤਰ੍ਹਾਂ Bibi Jagir Kaur ਵਾਪਸੀ ਕਰ ਰਿਹਾ ਹੈ ਤੇ ਪ੍ਰਨੀਤ ਕੌਰ ਭਾਜਪਾ ਦੇ ਵਿੱਚ ਸ਼ਾਮਲ ਹੋ ਰਿਹਾ ਹੈ, ਤਾਂ ਇਹਨਾਂ ਦੋਨਾਂ ਉੱਚ ਕੱਦ ਵਾਲੀਆਂ ਬੀਬੀਆਂ ਦਾ ਰਾਹ ਇੰਨਾ ਸੌਖਾ ਨਹੀਂ ਹੋਏਗਾ ਜਿੰਨਾ ਸੌਖਾ ਪ੍ਰਨੀਤ ਕੌਰ ਤੇ Bibi Jagir Kaur ਸਮਝ ਰਹੇ ਹੈ। ਜਿਸ ਤਰ੍ਹਾਂ ਗੱਠਜੋੜ ਨੂੰ ਲੈ ਕੇ ਚਰਚਾਵਾਂ ਚੱਲ ਰਹੀਆਂ ਨੇ ਕਿ ਅਕਾਲੀ ਦਲ ਭਾਜਪਾ ਵਿਚਾਲੇ ਗੱਠਜੋੜ ਹੋ ਸਕਦਾ ਹੈ ਤਾਂ ਸਾਂਝੇ ਉਮੀਦਵਾਰ ਹੋ ਸਕਦੇ ਹੈ ਪਟਿਆਲੇ ਤੋਂ ਮਹਾਰਾਣੀ ਪ੍ਰਨੀਤ ਕੌਰ, ਨਹੀਂ ਤਾਂ ਭਾਜਪਾ ਵਾਲੇ ਪੱਖ ਤੋਂ ਤਾਂ ਮਹਾਰਾਣੀ ਪ੍ਰਨੀਤ ਕੌਰ ਨੂੰ ਹੀ ਟਿਕਟ ਦਿੱਤੀ ਜਾਏਗੀ। ਦੂਜੇ ਪਾਸੇ ਜੇ ਗੱਠਜੋੜ ਨਾ ਵੀ ਸਿਰੇ ਚੜ੍ਹਿਆ ਤਾਂ Bibi Jagir Kaur ਜਿਸ ਤਰ੍ਹਾਂ ਉੱਚ ਕੱਦ ਰੱਖਦੇ ਹੈ ਤਾਂ ਉਹਨਾਂ ਨੂੰ ਅਕਾਲੀ ਦਲ ਵੱਲੋਂ ਜਲੰਧਰ ਤੋਂ ਚੋਣ ਮੈਦਾਨ ਵਿੱਚ ਉਤਾਰਿਆ ਜਾ ਸਕਦਾ ਹੈ। ਇਹ ਵੀ ਕਿਹਾ ਜਾ ਰਿਹਾ ਕਿ ਜੇ ਗੱਠਜੋੜ ਨਹੀਂ ਹੁੰਦਾ ਤਾਂ ਭਾਜਪਾ ਨੇ ਵੀ ਇੱਕ ਮਜ਼ਬੂਤ ਚਿਹਰੇ ਵਜੋਂ ਹੰਸਰਾਜ ਹੰਸ ਦੀ ਚੋਣ ਕੀਤੀ ਹੋਈ ਹੈ, ਜਿਨ੍ਹਾਂ ਨੂੰ ਬਹੁਤ ਸਾਰੇ ਅਜਿਹੇ ਮਕਬੂਲ ਚਿਹਰਿਆਂ ਦਾ ਥਾਪੜਾ ਹੈ ਜਿਨ੍ਹਾਂ ਦੇ ਸਿੱਧੇ ਸਬੰਧ ਨਰਿੰਦਰ ਮੋਦੀ ਦੇ ਨਾਲ ਰਹੇ ਹੈ। ਤਾਂ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਮਹਾਰਾਣੀ ਪ੍ਰਨੀਤ ਕੌਰ ਭਾਜਪਾ ਦੇ ਵਿੱਚ ਜਾ ਰਹੇ ਹੈ ਤਾਂ ਰਾਹ ਉਹਨਾਂ ਦਾ ਇਸ ਕਰਕੇ ਸਾਨੂੰ ਔਖਾ ਕਹਿਣਾ ਪੈ ਰਿਹਾ ਹੈ ਕਿ ਚਾਰ ਵਾਰ ਕਾਂਗਰਸ ਵੱਲੋਂ ਉਹਨਾਂ ਨੂੰ ਉਮੀਦਵਾਰ ਬਣਾ ਕੇ ਪਟਿਆਲਾ ਸੀਟ ਤੇ ਉਤਾਰਿਆ ਗਿਆ। ਅਜਿਹੇ ਮੁਕਾਬਲੇ ਵਿੱਚੋਂ ਉਹਨਾਂ ਨੇ ਇੱਕ ਵਾਰ ਹਾਰ ਦਾ ਸਾਹਮਣਾ ਕੀਤਾ ਹੈ ਤੇ ਡਾਕਟਰ ਧਰਮਵੀਰ ਗਾਂਧੀ ਹੋਰਾਂ ਨੇ ਉਹਨਾਂ ਨੂੰ ਹਾਰ ਦਿੱਤੀ ਸੀ। ਲਗਾਤਾਰ ਮਹਾਰਾਣੀ ਪ੍ਰਨੀਤ ਕੌਰ ਜਿਸ ਤਰ੍ਹਾਂ ਜਿੱਤਦੇ ਰਹੇ ਹੈ ਤਾਂ ਉਹਨਾਂ ਦੀ ਜਿੱਤ ਦੇ ਨਾਲ ਕਿਤੇ ਨਾ ਕਿਤੇ ਉਹਨਾਂ ਦਾ ਕੈਪਟਨ ਪਰਿਵਾਰ, ਸ਼ਾਹੀ ਪਰਿਵਾਰ ਦੇ ਨਾਲ ਸੰਬੰਧ ਹੋਣਾ ਵੀ ਦੱਸਿਆ ਜਾਂਦਾ ਹੈ ਤੇ ਦੂਜੇ ਪਾਸੇ ਮਹਾਰਾਣੀ ਪ੍ਰਨੀਤ ਕੌਰ ਦੀ ਇੱਕ ਆਪਣੀ ਚੰਗੀ ਛਵੀ ਤੇ ਚੰਗੀ ਸ਼ਖਸੀਅਤ ਦਾ ਹੋਣਾ ਵੀ ਦੱਸਿਆ ਜਾਂਦਾ ਹੈ। ਪਰ ਜਿਸ ਤਰ੍ਹਾਂ ਵਿਧਾਨ ਸਭਾ ਚੋਣਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੂੰ ਵੱਡੀ ਹਾਰ ਦਾ ਸਾਹਮਣਾ ਕਰਨਾ ਪਿਆ ਤਾਂ ਉਸ ਦੇ ਨਾਲ ਹੀ ਬਹੁਤ ਸਾਰੀਆਂ ਚਰਚਾਵਾਂ ਇਹ ਵੀ ਨੇ ਕਿ ਪਹਿਲਾਂ ਤਾਂ ਕਾਂਗਰਸ ਦੀ ਪੱਕੀ ਵੋਟ ਦੇ ਨਾਲ ਜਾਂ ਕਹਿ ਸਕਦੇ ਹਾਂ ਕਿ ਮਜ਼ਬੂਤ ਆਧਾਰ ਹੋਣ ਕਰਕੇ ਕਾਂਗਰਸ ਦਾ ਪ੍ਰਨੀਤ ਕੌਰ ਜਿੱਤਦੇ ਰਹੇ ਹੈ, ਤਾਂ ਹੁਣ ਭਵਿੱਖ ਵਿੱਚ ਇਹ ਵੀ ਦੇਖਣਾ ਹੋਏਗਾ ਕਿ ਭਾਜਪਾ ਵਿੱਚ ਸ਼ਾਮਲ ਹੋਣ ਤੋਂ ਬਾਅਦ ਭਾਜਪਾ ਦੀ ਸ਼ਹਿਰੀ ਵੋਟ ਵਿੱਚੋਂ ਕਿੰਨੀ ਕੁ ਵੋਟ ਇਕੱਠੀ ਕਰਨ ਦੇ ਵਿੱਚ ਪ੍ਰਨੀਤ ਕੌਰ ਸਫਲ ਹੁੰਦੇ ਨਜ਼ਰ ਆਉਂਦੇ ਆ। ਤਾਂ ਜਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਨੇ ਵਿਧਾਨ ਸਭਾ ਚੋਣਾਂ ਲੜੀਆਂ ਸੀ, ਤਾਂ ਉਸ ਦੇ ਵਿੱਚ ਬੇਸ਼ੱਕ ਜਿਹੜੀ ਇੱਕ ਵੱਡੀ ਟੀਮ ਕਾਂਗਰਸ ਦੇ ਸਮੇਂ ਸੀ, ਉਹ ਪੰਜਾਬ ਲੋਕ ਕਾਂਗਰਸ ਉਸ ਸਮੇਂ ਚਲੀ ਗਈ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਨਵੀਂ ਪਾਰਟੀ ਪੰਜਾਬ ਦੇ ਵਿੱਚ ਖੜ੍ਹੀ ਕੀਤੀ, ਤਾਂ ਉਹੀ ਟੀਮ ਅੱਜ ਭਾਜਪਾ ਦੇ ਵਿੱਚ ਹੈ। ਤੇ ਵੇਖਣਾ ਹੋਏਗਾ ਕਿ ਕਾਂਗਰਸ ਦਾ ਵੋਟ ਬੈਂਕ ਕਿੱਥੇ ਸਟੇਬਲ ਕਰਦਾ ਹੈ, ਕਿੰਨੀ ਕੁ ਵੋਟ ਮਹਾਰਾਣੀ ਪ੍ਰਨੀਤ ਕੌਰ ਕਾਂਗਰਸ ਦੇ ਪੱਖ ਤੋਂ ਖਿਸਕਾਉਣਗੇ, ਤੇ ਦੂਜੇ ਪਾਸੇ ਇਹ ਵੀ ਦੇਖਣਾ ਹੋਏਗਾ ਕਿ ਭਾਜਪਾ ਦੀ ਕਿੰਨੀ ਕੁ ਵੋਟ ਮਹਾਰਾਣੀ ਪ੍ਰਨੀਤ ਕੌਰ ਨੂੰ ਭੁਗਤਦੀ ਵਿਖਾਈ ਦਿੰਦੀ ਹੈ। ਗੱਠਜੋੜ ਨੂੰ ਲੈ ਕੇ ਜਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਤੇ ਸੁਨੀਲ ਜਾਖੜ ਰਾਗ ਅਲਾਪ ਰਹੇ ਹੈ ਕਿ ਗੱਠਜੋੜ ਹੋ ਹੀ ਜਾਣਾ ਚਾਹੀਦਾ, ਕਿਉਂਕਿ ਜਿੰਨਾ ਕੁ ਵੱਡਾ ਨੁਕਸਾਨ ਕਾਂਗਰਸ ਦੀ ਵੋਟ ਨਾਲ ਮਹਾਰਾਣੀ ਪ੍ਰਨੀਤ ਕੌਰ ਨੂੰ ਹੋਣ ਵਾਲਾ ਹੈ, ਤਾਂ ਉਸ ਵੋਟ ਨੂੰ, ਜਿਹੜੀ ਵੋਟ ਪਿੰਡਾਂ ਦੇ ਵਿੱਚ ਅਕਾਲੀ ਦਲ ਦੀ ਪਈ ਹੈ, ਉਹ ਗੱਠਜੋੜ ਦੇ ਨਾਲ ਚੇਸ ਕੀਤੀ ਜਾ ਸਕਦੀ ਹੈ। ਤਾਂ ਕਿਤੇ ਨਾ ਕਿਤੇ ਕੈਪਟਨ ਅਮਰਿੰਦਰ ਸਿੰਘ ਤੇ ਸੁਨੀਲ ਜਾਖੜ ਇਸੇ ਕਰਕੇ ਗੱਠਜੋੜ ਦਾ ਰਾਗ ਜਾਂ ਸਮਰਥਨ ਕਰਦੇ ਨਜ਼ਰ ਆ ਰਹੇ ਆ। ਵੇਖਣਾ ਹੋਏਗਾ ਕਿ ਪ੍ਰਨੀਤ ਕੌਰ ਇਸ ਵਿੱਚੋਂ ਕਿੰਨਾ ਕੁ ਸਫਲ ਹੁੰਦੀ ਹੈ, ਮੁਕਾਬਲਾ ਕਿੰਨਾ ਕੁ ਦਿਲਚਸਪ ਹੁੰਦਾ ਹੈ, ਕਿਉਂਕਿ ਅਜੇ ਕਾਂਗਰਸ ਨੇ ਆਪਣਾ ਉਮੀਦਵਾਰ ਉਤਾਰਨਾ ਹੈ, ਹਰਦਿਆਲ ਸਿੰਘ ਕੰਬੋਜ, ਬੀਬੀ ਗੁਰਸ਼ਰਨ ਕੌਰ ਰੰਧਾਵਾ ਤੇ ਇਸ ਦੇ ਨਾਲ ਹੀ ਜਿਹੜੇ ਲਾਲ ਸਿੰਘ ਨੇ, ਤਾਂ ਉਹਨਾਂ ਵੱਲੋਂ ਵੀ ਦਾਅਵੇਦਾਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਕੁਝ ਅਜਿਹੀਆਂ ਗੱਲਾਂ ਵੀ ਕੀਤੀਆਂ ਜਾ ਰਹੀਆਂ ਨੇ ਕਿ ਕਾਂਗਰਸ ਕਿਸੇ ਸੈਲੀਬ੍ਰਿਟੀ ਅਦਾਕਾਰ ਰਾਜ ਬੱਬਰ ਨੂੰ ਪਟਿਆਲਾ ਹੋਟ ਸੀਟ ਤੇ ਉਤਾਰ ਸਕਦੀ ਹੈ। ਇਸੇ ਤਰ੍ਹਾਂ ਹੀ ਭਾਜਪਾ ਦੇ ਵਿੱਚ ਬਹੁਤ ਅਜਿਹੇ ਦਾਅਵੇਦਾਰ ਨੇ, ਜਿਨ੍ਹਾਂ ਵਿੱਚ ਗੁਰਤੇਜ ਢਿੱਲੋਂ ਦਾ ਨਾਮ ਆ ਜਾਂਦਾ ਹੈ, ਜੋ ਸਾਬਕਾ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਰਹੇ ਹੈ, ਭਾਜਪਾ ਦੇ ਵਿੱਚ ਲੰਮੇ ਸਮੇਂ ਤੋਂ ਸਰਗਰਮ ਭੂਮਿਕਾ ਨਿਭਾ ਰਹੇ ਹੈ ਤੇ ਜਿਨ੍ਹਾਂ ਵੱਲੋਂ ਕਈ ਭਖਦੇ ਮੁੱਦਿਆਂ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਅਕਸਰ ਚਿੱਠੀ ਪੱਤਰ ਵੀ ਕੀਤੇ ਜਾਂਦੇ ਆ। ਤਾਂ ਨਾਲ ਦੀ ਨਾਲ ਇੱਕ ਅਜਿਹੇ ਪਰਿਵਾਰ ਦੀ ਗੱਲ ਵੀ ਕਰਾਂਗੇ ਜੋ ਪਹਿਲਾਂ ਟਕਸਾਲੀ ਪਰਿਵਾਰ ਕਰਕੇ ਜਾਣਿਆ ਜਾਂਦਾ ਸੀ, ਕੋਹਲੀ ਪਰਿਵਾਰ, ਜੋ ਹੁਣ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਨਾਲ ਜੋੜ ਬੈਠਾ ਹੈ ਤੇ ਉਹਨਾਂ ਦੇ ਜਿਹੜੇ ਸੁਪੁੱਤਰ ਨੇ ਗੁਰਜੀਤ ਕੋਹਲੀ, ਉਹ ਵੀ ਕਿਤੇ ਨਾ ਕਿਤੇ ਅੰਦਰ ਖਾਤੇ ਚਾਹੁੰਦੇ ਆ ਕਿ ਭਾਜਪਾ ਉਹਨਾਂ ਨੂੰ ਟਿਕਟ ਦੇਵੇ, ਪਰੰਤੂ ਪ੍ਰਨੀਤ ਕੌਰ ਜਿਹੜੇ ਆ ਉਹ ਹੁਣ ਭਾਜਪਾ 'ਚ ਸ਼ਾਮਲ ਹੋ ਰਿਹਾ ਹੈ ਤੇ ਇੱਕ ਸ਼ਾਹੀ ਪਰਿਵਾਰ ਵਿੱਚ ਹੋਣ ਕਰਕੇ ਤੇ ਉੱਚ ਕੱਦ ਹੋਣ ਕਰਕੇ, ਤਿੰਨ ਵਾਰ ਜਿੱਤਣ ਕਰਕੇ ਉਹਨਾਂ ਨੂੰ ਇਹ ਟਿਕਟ ਭਾਜਪਾ ਦੇ ਖਾਤੇ 'ਚੋਂ ਮਿਲੇਗੀ ਤੇ ਜੋ ਗੱਠਜੋੜ ਦੇ ਸਾਂਝੇ ਉਮੀਦਵਾਰ ਵੀ ਹੋ ਸਕਦੇ ਆ। ਜੇ ਗੱਲ ਕਰੀਏ ਬੀਬੀ ਜਗੀਰ ਕੌਰ ਦੀ, ਤਾਂ ਬੀਬੀ ਜਗੀਰ ਕੌਰ ਦੀ ਘਰ ਵਾਪਸੀ ਦੇ ਨਾਲ ਬਹੁਤ ਸਾਰੇ ਸਵਾਲ ਵੀ ਖੜੇ ਹੋਣਗੇ, ਕਿਉਂਕਿ ਜਿਸ ਤਰ੍ਹਾਂ ਬੀਬੀ ਜਗੀਰ ਕੌਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਲੜ ਰਹੇ ਸਨ ਤਾਂ ਉਹਨਾਂ ਨੂੰ ਮਨਾਉਣ ਲਈ ਕਾਫੀ ਚਾਰਾਜੋਈ ਉਸ ਸਮੇਂ ਕੀਤੀ ਗਈ, ਤਾਂ ਬੀਬੀ ਜਗੀਰ ਕੌਰ ਨੇ ਸੁਖਦੇਵ ਸਿੰਘ ਢੀਂਡਸਾ ਵਾਲੇ ਪੱਖ ਤੋਂ ਖੜਨਾ ਹੀ ਬਿਹਤਰ ਸਮਝਿਆ। ਕਿਹਾ ਜਾ ਰਿਹਾ ਸੀ ਕਿ ਬੀਬੀ ਜਗੀਰ ਕੌਰ ਨੇ ਮੁੜ ਪ੍ਰਧਾਨ ਬਣਨ ਲਈ ਮੰਗ ਪਾਰਟੀ ਪ੍ਰਧਾਨ ਦੇ ਕੋਲੇ ਰੱਖੀ ਸੀ, ਉਹਨਾਂ ਨੇ ਉਹ ਮੰਗ ਜਿਹੜੀ ਸੀ ਨਜ਼ਰ ਅੰਦਾਜ਼ ਕੀਤੀ। ਤਾਂ ਇਸੇ ਤਰ੍ਹਾਂ ਹੀ ਹੁਣ ਜਦੋਂ ਉਹ ਘਰ ਵਾਪਸੀ ਕਰਦੇ ਆ ਤਾਂ ਉਹਨਾਂ ਨੂੰ ਕਿਸ ਸਟੇਟਸ ਤੇ ਬਹਾਲ ਕੀਤਾ ਜਾਏਗਾ, ਕਿਉਂਕਿ ਇਸਤਰੀ ਅਕਾਲੀ ਦਲ ਦਾ ਪ੍ਰਧਾਨ ਹਰਗੋਬਿੰਦ ਕੌਰ ਨੂੰ ਲਗਾਇਆ ਹੋਇਆ, ਕੋਰ ਕਮੇਟੀ ਦੇ ਵਿੱਚ ਪਾਇਆ ਹੋਇਆ, ਤੇ ਹੋਰ ਬਹੁਤ ਸਾਰੀਆਂ ਬੀਬੀਆਂ ਜਿਹੜੀਆਂ ਬੀਬੀ ਜਗੀਰ ਕੌਰ ਕਰਕੇ ਅਕਾਲੀ ਦਲ ਨਾਲ ਨਾਰਾਜ਼ ਨੇ, ਉਹਨਾਂ ਦੀ ਘਰ ਵਾਪਸੀ ਕਿਵੇਂ ਹੋਏਗੀ ਤੇ ਲੋਕ ਸਭਾ ਚੋਣਾਂ ਦੇ ਵਿੱਚ ਇਹਨਾਂ ਉੱਚ ਕੱਦ ਵਾਲੀਆਂ ਦੋਨੇ ਬੀਬੀਆਂ ਦੀ ਕਿਸ ਤਰ੍ਹਾਂ ਦੀ ਦਾਅਵੇਦਾਰੀ ਰਹਿੰਦੀ ਹੈ, ਕਿਸ ਤਰ੍ਹਾਂ ਦੀ ਮਜ਼ਬੂਤੀ ਪਾਰਟੀਆਂ ਨੂੰ ਮਿਲਦੀ ਹੈ ਤੇ ਲੋਕ ਸਭਾ ਚੋਣਾਂ ਦੇ ਵਿੱਚ ਇਹਨਾਂ ਦੀਆਂ ਘਰ ਵਾਪਸੀਆਂ ਦੇ ਨਾਲ ਪਾਰਟੀਆਂ ਵਿੱਚ ਅਜਿਹੇ ਚਿਹਰਿਆਂ ਨੂੰ ਸ਼ਾਮਲ ਕਰਨ ਦੇ ਨਾਲ ਕਿੰਨਾ ਕੁ ਲਾਹਾ ਮਿਲਦਾ ਹੈ, ਇਹ ਵੀ ਵੇਖਣਾ ਬਾਕੀ ਹੋਵੇਗਾ।